ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਕਿ ਅਸੀਂ ਯਾਤਰਾ ਆਰੰਭ ਕੀਤੀ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜਾਣ ਦੇ ਲਈ, ਤੇ ਇਸ ਟਾਈਮ ਅਸੀਂ ਹੈਗੇ ਹਾਂ ਗੁਰਦੁਆਰਾ ਗੋਬਿੰਦ ਘਾਟ ਵਿਖੇ, ਜਿੱਥੋਂ ਅਸੀਂ ਕਮਰੇ ਦੇ ਵਿੱਚੋਂ ਤਿਆਰ ਹੋ ਕੇ ਆਪਣੀ ਕਿੱਟ ਵਗੈਰਾ ਰੈਡੀ ਕਰਕੇ ਤੇ ਵੱਡੇ ਟੈਚੀ ਜਮ੍ਹਾਂ ਕਰਵਾਏ ਗਠੜੀ ਘਰ ਦੇ ਵਿੱਚ, ਮੱਥਾ ਟੇਕਿਆ ਤੇ ਯਾਤਰਾ ਕੀਤੀ ਆਰੰਭ।
ਤੋਂ ਗੋਬਿੰਦ ਘਾਟ ਤੋਂ ਜਿਹੜੀ ਪੈਦਲ ਯਾਤਰਾ ਹੁੰਦੀ ਹੈ ਉਹ ਸਟਾਰਟਿੰਗ ਕਰਨ ਲੱਗੇ ਹਾਂ। ਬਾਰਿਸ਼ ਆ ਰਹੀ ਹੈ, ਮੌਸਮ ਬਾਰਿਸ਼ ਦਾ ਸਵੇਰ ਦਾ ਬਣਿਆ ਹੋਇਆ, ਤੇ ਕੋਸ਼ਿਸ਼ ਕਰੋ ਇੱਥੋਂ ਆਪਣਾ ਰੇਨਕੋਟ ਸਾਰੇ ਜਾਣੇ ਜ਼ਰੂਰ ਲੈ ਕੇ ਜਾਓ। ਰੇਨਕੋਟ ਤੁਹਾਡੇ ਕੋਲ ਹੋਣਾ ਚਾਹੀਦਾ। ਇੱਕ ਦੂਸਰਾ ਬੈਗ ਆ ਜਿਹੜਾ ਉਹ ਵੀ ਰੇਨਕੋਟ ਵਾਲਾ ਮਿਲ ਜਾਂਦਾ, ਉਹ ਵੀ ਤੁਸੀਂ ਨਾਲ ਲਿਜਾ ਸਕਦੇ ਹੋ। ਤੇ ਕਈ ਵਾਰੀ ਕੀ ਹੁੰਦਾ, ਜਿਹੜਾ ਰੇਨਕੋਟ ਹੁੰਦਾ ਉਹ ਜਦੋਂ ਤੁਸੀਂ ਉਹਦੇ ਨਾਲ ਬੈਗ ਕਵਰ ਕਰਦੇ ਹੋ ਤੇ ਉਹ ਸਹੀ ਨਹੀਂ ਲੱਗਦਾ ਨਾ ਤੁਰਨਾ
ਫਰੰਟ ਤੋਂ ਬੰਦ ਨਹੀਂ ਹੁੰਦਾ, ਉਹ ਟਾਈਟ ਹੋ ਜਾਂਦਾ ਜਦੋਂ ਤੁਸੀਂ ਬੈਗ ਆਪਦੇ ਰੇਨਕੋਟ 'ਚ ਲੈਂਦੇ ਆ। ਤੇ ਜਿਹਦਾ ਰੇਨ ਕਵਰ ਹੋਵੇ ਬੈਗ ਉਹੀ ਆਪਣੇ ਨਾਲ ਲਓ। ਤੇ ਦੂਸਰੀ ਗੱਲ, ਜ਼ਿਆਦਾ ਕੱਪੜੇ ਜਿਹੜੇ ਆ ਇਹਦੇ ਵਿੱਚ ਨਾ ਚੱਕੋ, ਇਹ 'ਚ ਸਿਰਫ ਆਪਣਾ ਇੱਕ ਸੂਟ ਲੈ ਕੇ ਜਾਓ ਉੱਪਰ, ਤੇ ਕਿਉਂਕਿ ਜ਼ਿਆਦਾ ਚੱਕੋਗੇ ਫਿਰ ਤੁਹਾਨੂੰ ਭਾਰ ਚੱਕ ਕੇ ਚੜ੍ਹਨਾ ਔਖਾ ਆ। ਤੇ ਇੰਨਿਆਂ ਕੁ ਕੱਪੜਿਆਂ 'ਚ ਥੋੜ੍ਹਿਆਂ 'ਚ ਮੈਨੇਜ ਕਰੋ। ਤੇ ਇਹ ਉਹ ਪੁਲ ਹੈ ਜਿੱਥੋਂ ਮੇਨ ਯਾਤਰਾ, ਮੇਨ ਚੜ੍ਹਾਈ ਸ਼ੁਰੂ ਹੁੰਦੀ ਹੈ। ਇੱਥੋਂ ਕੁਛ ਕਿਲੋਮੀਟਰ ਤੱਕ ਗੱਡੀ ਜਾਂਦੀ ਹੈ, ਤੁਸੀਂ ਗੱਡੀ ਤੇ ਬੈਠ ਕੇ ਜਾ ਸਕਦੇ ਹੋ। ਉਸ ਤੋਂ ਉੱਪਰ ਜਿਹੜੀ ਹੈ ਫਿਰ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਇਹ ਨਜ਼ਾਰਾ ਹੈ ਜੀ ਨਾਲ ਨਾਲ ਜਿਹੜਾ ਚੱਲੇਗਾ। ਇੱਧਰ ਇਹ ਗੁਰਦੁਆਰਾ ਸਾਹਿਬ ਹੈ। ਮੌਸਮ ਵਧੀਆ ਵੀ ਹੈ, ਬਾਰਿਸ਼ ਵੀ ਹੋ ਰਹੀ ਹੈ, ਤੇ ਆ ਤੁਸੀਂ ਦੇਖ ਸਕਦੇ ਆ ਬੱਦਲਾਂ 'ਚ ਪੂਰੇ ਪਹਾੜ ਜਿਹੜੇ ਆ ਛੁਪੇ ਹੋਏ ਆ। ਜੀ ਇਸ ਤਰ੍ਹਾਂ ਇੱਥੋਂ ਗੱਡੀਆਂ ਚੱਲਦੀਆਂ ਆ, ਇਹਨਾਂ 'ਚ ਬੈਠ ਕੇ ਤਿੰਨ ਚਾਰ ਕਿਲੋਮੀਟਰ ਦੀ ਜਿਹੜੀ ਯਾਤਰਾ ਆ ਉਹ ਗੱਡੀਆਂ 'ਚ ਕਰਵਾਉਂਦੇ ਆ। ਇਹ ਉਹ ਰਸਤਾ ਹੈ ਜਿੱਥੋਂ ਦੀ ਜਾਣੀਆਂ ਆ। ਇਹ ਥੋੜਾ ਰਸਤਾ ਇਹ ਜਿਹੜਾ ਚੌੜਾ ਬਣਿਆ ਹੋਇਆ ਤੇ ਇੱਥੇ ਹੁਣ ਗੱਡੀਆਂ ਜਾਣ ਲੱਗ ਗਈਆਂ, ਪਹਿਲਾਂ ਨਹੀਂ ਜਾਂਦੀਆਂ ਸੀ, ਕੁਝ ਸਮੇਂ ਤੋਂ ਜਾਣ ਲੱਗੀਆਂ। ਤੇ ਫਿਰ ਇਸ ਤੋਂ ਬਾਅਦ ਜਿਹੜੀ ਆ ਉਹ ਪੈਦਲ ਯਾਤਰਾ ਸ਼ੁਰੂ ਹੋਏਗੀ। ਲਓ ਜੀ, ਸੰਗਤ ਬੈਠੀ ਆ, ਆਪਾਂ ਵੀ ਲੱਗੇ ਬੈਠਣ। ਹਾਂਜੀ, ਤਿਆਰ ਸਾਰੇ?
ਹਾਂਜੀ।
ਤਿਆਰ ਯਾਤਰਾ ਲਈ?
ਹਾਂਜੀ ਹਾਂਜੀ।
ਲਾਓ ਜਕਾਰੇ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
ਘੰਟੇ ਫੇਰ ਆ ਕੇ ਲੇਟ ਜਾਮ ਬਹੁਤ ਤਗੜਾ ਲੱਗ ਗਿਆ ਸੀ। ਹਾਂ, ਛੋਟੀਆਂ ਬੱਸਾਂ। ਲਓ ਜੀ।
ਤੇ ਇਹ ਉਹ ਪੁਆਇੰਟ ਹੈ ਜਿੱਥੇ ਗੱਡੀਆਂ ਜਿਹੜੀਆਂ ਆ ਉਹ ਰੁਕਦੀਆਂ ਆ। ਗੱਡੀ ਦੇ ਵਿੱਚ ਜਿੰਨਾ ਵੀ ਸਫ਼ਰ ਆ ਉਹ ਇੱਥੇ ਤੱਕ ਦਾ ਹੀ ਹੁੰਦਾ ਆ। ਇਸ ਤੋਂ ਬਾਅਦ ਹੁਣ ਜਿਹੜੀ ਪੈਦਲ ਯਾਤਰਾ ਉਹ ਸ਼ੁਰੂ ਹੋਣੀ ਆ। ਤੇ ਇਹ ਨਦੀ ਅਲਕਨੰਦਾ ਨਾਲ ਦੀ ਨਾਲ ਚੱਲ ਰਹੀ ਆ।
ਇਸ ਰੁਕ ਚੁੱਕੀ ਆ ਤੇ ਹੁਣ ਅਸੀਂ ਇੱਥੋਂ ਯਾਤਰਾ ਜਿਹੜੀ ਪੈਦਲ ਸਟਾਰਟ ਕਰਾਂਗੇ।
ਹਾਂ,
ਨੌਂ ਕਿਲੋਮੀਟਰ ਦੀ ਯਾਤਰਾ ਹੋਏਗੀ ਇਹ। ਇਹ ਪੈਦਲ ਸਾਰੀ ਸਾਰੀ ਦੀ ਸਾਰੀ ਪੈਦਲ ਹੋਏਗੀ, ਰੁਕ ਰੁਕ ਕੇ ਚੱਲਦੇ ਜਾਵਾਂਗੇ। ਸੋ ਚਲੋ ਨਾਲ ਦੀ ਨਾਲ ਤੁਹਾਨੂੰ ਅਸੀਂ ਜੋ ਰਾਸਤੇ 'ਚ ਵਿਊ ਹੋਣਗੇ, ਜੋ ਵੀ ਚੀਜ਼ਾਂ ਹੋਣਗੀਆਂ ਦਿਖਾਉਣ ਵਾਲੀਆਂ, ਤੁਹਾਨੂੰ ਪਰ ਜ਼ਰੂਰ ਦਿਖਾਵਾਂਗੇ। ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੋਂ ਕਟਾਉਂਦੇ ਆ ਨਾ, ਜਿਹੜੀ ਤੁਹਾਨੂੰ ਦੱਸਿਆ ਕਿ ਆਪਣੀ ਬਣਦੀ ਉਹ ਇੱਥੇ ਆ ਕੇ ਚੈਕਿੰਗ ਹੁੰਦੀ ਆ। ਸੋ ਇੱਥੇ ਆਪਾਂ ਸਾਰਿਆਂ ਨੇ ਜਿਹੜੇ ਵੀ ਯਾਤਰੀ ਆ ਰਹੇ ਆ ਹੇਮਕੁੰਟ ਸਾਹਿਬ ਦਰਸ਼ਨ ਵਾਲੀ, ਤੇ ਇੱਥੇ ਆਪਣੀ ਪਰਚੀ ਚੈੱਕ ਹੋਏਗੀ, ਇਸ ਤੋਂ ਬਾਅਦ ਆਪਾਂ ਅੱਗੇ ਜਾਵਾਂਗੇ।
ਲਓ ਜੀ, ਪੈਦਲ ਯਾਤਰਾ ਸੀ ਪੈਦਲ ਸ਼ੁਰੂ ਕੀਤੀ ਹੋਈ ਆ ਤੇ ਤਕਰੀਬਨ ਇੱਕ ਕਿਲੋਮੀਟਰ ਹੋ ਚੁੱਕਾ ਆ। ਨਹੀਂ ਹੋਇਆ ਹਜੇ, ਹੌਸਲਾ ਹੀ ਦੇ ਦਿਓ। ਤੇ ਕਹਿੰਦੇ ਨਹੀਂ ਹੋਇਆ ਹਜੇ, ਪਰ ਕੋਈ ਇੱਥੋਂ ਸ਼ੁਰੂ 'ਚ ਤਾਂ ਕੋਈ ਖਾਸ ਔਖਾ ਰਸਤਾ ਨਹੀਂ ਆ। ਪੱਕੀ ਰੋਡ ਬਣੀ ਆ ਦੇਖੋ। ਤੇ ਨਾਲ ਦੀ ਨਾਲ ਪਰਮਾਤਮਾ ਨੇ ਆਪਾਂ ਨੂੰ ਜਿਹੜੇ ਕੁਦਰਤੀ ਨਜ਼ਾਰੇ ਬਖਸ਼ੇ ਆ, ਉਹਨਾਂ ਨੂੰ ਵੇਖ ਵੇਖ ਕੇ ਵੈਸੇ ਹੀ ਥਕਾਵਟ ਨਹੀਂ ਹੁੰਦੀ। ਇਹ ਦੇਖੋ ਜੀ, ਇਹ ਚੀਜ਼ਾਂ ਦੇ ਨਜ਼ਾਰੇ ਵੇਖ ਵੇਖ ਕੇ ਲੈਂਦੇ ਜਾਓ ਤੇ ਥਕਾਵਟ ਨਹੀਂ ਹੋਊਗੀ। ਬਾਕੀ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਜਾਓ। ਕਾਫੀ ਜਗ੍ਹਾ ਤੇ ਜਿਹੜਾ ਸਟਾਰਟਿੰਗ ਵਿੱਚ ਤਾਂ ਫਲੈਟ ਵੀ ਰਸਤਾ ਆਉਂਦਾ ਆ, ਇਹ ਨਹੀਂ ਕਿ ਸਿਰਫ ਚੜ੍ਹਾਈ ਚੜ੍ਹੀ ਜਾਣੀ ਆ।
ਇੱਥੋਂ ਖੱਚਰਾਂ ਸਟਾਰਟ ਹੋ ਜਾਣੀਆਂ
ਤੇ
ਘੋੜਿਆਂ।
ਇਹ ਪੁਆਇੰਟ ਹੈ, ਇੱਥੋਂ ਮਤਲਬ ਅੱਧਾ ਕੁ ਕਿਲੋਮੀਟਰ ਤੁਰ ਕੇ ਆਏ ਅਸੀਂ। ਇੱਥੋਂ ਫਿਰ ਆ ਘੋੜੇ ਜਿਹੜੇ ਆ ਮਿਲਣੇ ਸ਼ੁਰੂ ਹੋ ਜਾਂਦੇ ਆ। ਇਸ ਤਰ੍ਹਾਂ ਜਿਹੜੀ ਸੰਗਤ ਪੈਦਲ ਨਹੀਂ ਜਾ ਸਕਦੀ ਉਹ ਘੋੜਿਆਂ ਤੇ ਵੀ ਚੱਲ ਜਾਂਦੇ ਆ।
ਨੈਕਸਟ ਜਿਹੜਾ ਹਨਾ ਅਗਲਾ ਰਸਤਾ ਉਹ ਸਾਰਾ ਇਸ ਤਰ੍ਹਾਂ ਦਾ ਹੋਣਾ, ਕਿਉਂਕਿ ਜਿਹੜਾ ਦੂਸਰਾ ਰਸਤਾ ਸੀਗਾ ਸੜਕ ਵਾਲਾ ਉਹ ਬੰਦ ਹੋ ਚੁੱਕਾ ਵਾ ਤੇ ਜਿਹੜਾ ਹੁਣ ਅਗਲਾ ਰਸਤਾ ਉਹ ਸਿਰਫ ਪਹਾੜੀ ਹੋਊਗਾ, ਇਹਦੇ ਤੇ ਪਹਾੜ ਸੈੱਟ ਕੀਤੇ ਹੋਏ ਆ।
ਹਾਂਜੀ, ਇਦਾਂ ਦੇ ਪੱਥਰਾਂ ਦਾ ਰਸਤਾ ਆ, ਬਾਕੀ ਕੋਈ ਬਹੁਤਾ ਉੱਚਾ ਨੀਵਾਂ ਨਹੀਂ ਆ। ਮੇਨ ਆਪਣੀ ਜਿਹੜੀ ਰੋਡ ਹੁੰਦੀ ਆ ਜਿਹੜੀ ਬਜਰੀ ਵਾਲੀ, ਇਹ ਜਿਹੜਾ ਰਸਤਾ ਆ ਇਹਦੇ ਵਿੱਚ ਹੁਣੇ ਸੰਗਤ ਜਿਹੜੀ ਉੱਪਰੋਂ ਦਰਸ਼ਨ ਕਰਕੇ ਨੀਚੇ ਆਈ ਆ, ਉਹ ਸਾਨੂੰ ਦੱਸ ਕੇ ਗਏ ਆ ਵੀ ਇਹ ਵਾਲੇ ਰਸਤੇ 'ਚ ਸਟੈਪ ਬਹੁਤ ਛੋਟਾ ਲੈਣਾ, ਬਹੁਤੇ ਵੱਡੇ ਨਹੀਂ ਲੈਣੇ, ਥਕਾਵਟ ਜ਼ਿਆਦਾ ਹੁੰਦੀ ਆ। ਛੋਟੇ ਛੋਟੇ ਸਟੈਪਸ ਲੈ ਕੇ ਚੱਲੋਗੇ ਤਾਂ ਬਹੁਤੀ ਜ਼ਿਆਦਾ ਥਕਾਵਟ ਨਹੀਂ ਹੁੰਦੀ। ਬਾਕੀ ਚੜ੍ਹਾਈ ਹੈ, ਥੋੜਾ ਸਾਹ ਤਾਂ ਫੁੱਲਣਾ ਹੀ ਹੈ। ਨਾਰਮਲ ਫਲੈਟ ਰਸਤੇ ਤੇ ਚੱਲਣ ਨਾਲੋਂ ਇੱਥੇ ਤੁਰਨਾ ਥੋੜਾ ਜਿਹਾ ਔਖਾ ਆ, ਪਰ ਹਿੰਮਤ ਨਾਲ ਚੱਲਦੇ ਚੱਲਾਂਗੇ।
ਲਓ ਜੀ, ਪਵਨਦੀਪ ਕੌਰ ਜੀ ਚੜ੍ਹਾਈ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਕਰ ਰਹੇ ਨੇ ਪੈਦਲ। ਤੇ ਇੱਧਰ ਨਾਲ ਦੀ ਨਾਲ ਦੇਖੋ ਤੁਸੀਂ ਜਿਹੜੇ ਝਰਨੇ ਚੱਲ ਰਹੇ ਨੇ, ਇਹ ਤੁਹਾਡੀ ਸਾਰੀ ਥਕਾਵਟ ਨਾਲ ਦੀ ਨਾਲ ਦੇਖ ਦੇਖ ਕੇ ਤੁਹਾਨੂੰ ਥਕਾਵਟ ਵੀ ਲੱਥੀ ਜਾ ਰਹੀ। ਇਹ ਸਾਰੇ ਕੁਦਰਤ ਦੇ ਨਜ਼ਾਰੇ ਨੇ ਜੋ ਕਿ ਤੁਸੀਂ ਜਦੋਂ ਹੇਮਕੁੰਟ ਸਾਹਿਬ ਆਓਗੇ ਨਾ, ਇਹ ਤੁਹਾਨੂੰ ਇੱਥੇ ਹੀ ਦੇਖਣ ਨੂੰ ਮਿਲਦੇ ਨੇ। ਤੇ ਯਾਤਰਾ ਹਮੇਸ਼ਾ ਛੋਟੇ ਸਟੈਪ 'ਚ ਕਰੀਏ ਤੇ ਸਾਹ ਨਹੀਂ ਚੜੇਗਾ, ਵਧੀਆ ਰਵਾਂਗੇ ਆਪਾਂ। ਦੇਖੋ।
ਲਿਆਓ ਹੁਣ। ਜਦੋਂ ਯਾਤਰਾ ਆਪਾਂ ਕਰਦੇ ਆ ਪੈਦਲ, ਉਦੋਂ ਕੋਈ ਅਸੀਂ ਜਿਵੇਂ ਆ ਹੁਣ ਜੁਲਾਈ ਮਹੀਨੇ ਚ ਆਏ ਆ ਤੇ ਬਹੁਤੇ ਜ਼ਿਆਦੇ ਮੋਟੇ ਕੱਪੜੇ ਪਾ ਕੇ ਪੈਦਲ ਯਾਤਰਾ ਕਰਨ ਦੀ ਨਹੀਂ ਲੋੜ, ਕਿਉਂਕਿ ਜਦੋਂ ਆਪਾਂ ਤੁਰਦੇ ਆ ਤੇ ਉਦੋਂ ਪਸੀਨਾ ਆਉਂਦਾ ਆ, ਗਰਮੀ ਲੱਗਦੀ ਆ। ਤਾਂ ਅਸੀਂ ਕਾਟਨ ਦੇ ਕੱਪੜੇ ਪਾਏ ਹੋਏ ਆ, ਪਰ ਤਾਂ ਵੀ ਇਹਨਾਂ ਵਿੱਚ ਗਰਮੀ ਲੱਗ ਰਹੀ ਆ। ਵੈਸੇ ਐਕਸਟਰਾ ਜੈਕਟ ਆ ਮੈਂ ਵੇਸਟ ਨਾਲ ਬੰਨੀ ਹੋਈ ਆ, ਤੇ ਇਹਨੂੰ ਕੈਰੀ ਜ਼ਰੂਰ ਕਰ ਲਓ ਕਿਉਂਕਿ ਕਿਸੇ ਵੇਲੇ ਠੰਡ ਲੱਗ ਵੀ ਸਕਦੀ ਆ, ਪਰ ਪਾ ਕੇ ਆਉਣ ਦੀ ਨਹੀਂ ਲੋੜ। ਆ ਵੀ ਨਜ਼ਾਰੇ ਵੇਖਣ ਨੂੰ ਮਿਲੂਗੇ ਜੀ ਰਾਹ 'ਚ। ਰੋਡ ਜਾ ਰਿਹਾ, ਇਹਦੇ ਸੈਂਟਰ 'ਚ ਦਰਖਤ ਹੈ। ਇਹੀ ਰਾਜ ਇੱਥੋਂ ਦੇ ਮੌਸਮ ਵਧੀਆ ਹੋਣ ਦਾ ਕਿ ਦਰਖਤ ਕਿਤੇ ਵੀ ਆ, ਕਟਾਈ ਨਹੀਂ ਕਰਨੀ ਉਹਦੀ, ਤਾਂ ਹੀ ਇੱਥੇ ਮੌਸਮ ਠੰਡਾ ਰਹਿੰਦਾ। ਆਪਾਂ ਵੀ ਪੰਜਾਬ 'ਚ ਇਦਾਂ ਹੀ ਰੁੱਖ ਲਗਾਈਏ ਤੇ ਮਾਹੌਲ ਆਪਣੇ ਪੰਜਾਬ ਦਾ ਵਾਤਾਵਰਨ ਵੀ ਠੰਡਾ ਹੋ ਸਕਦਾ ਨਾ।
ਹਾਂਜੀ, ਥੱਕੇ ਤੇ ਨਹੀਂ?
ਨਾ ਨਾ, ਅੱਜ ਚੜ੍ਹਦੀ ਕਲਾ।
ਚੜ੍ਹਦੀ ਕਲਾ।
ਜਦੋਂ ਵੀ ਹੇਮਕੁੰਟ ਸਾਹਿਬ ਤੁਸੀਂ ਆਉਣਾ ਨਾ, ਕੋਸ਼ਿਸ਼ ਕਰੋ ਇੱਕ ਮਹੀਨਾ ਪਹਿਲਾਂ, ਜੇਕਰ ਤੁਸੀਂ ਕੋਈ ਸੈਰ ਕਰ ਰਹੇ ਹੋ ਆਲਰੇਡੀ ਤੇ ਫਿਰ ਤਾਂ ਵਧੀਆ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਨਹੀਂ ਤਾਂ ਆਪਣੀ ਸੈਰ ਸੂਰ ਜ਼ਰੂਰ ਸ਼ੁਰੂ ਕਰੋ ਤਾਂ ਕਿ ਤੁਹਾਡਾ ਜਿਹੜਾ ਸਟੈਮਿਨਾ ਇੱਥੇ ਹੋਰ ਇਨਕਰੀਜ਼ ਹੋਵੇ।
ਸੈਰ ਕਰੋ ਜਾਂ ਜਿਮ 'ਚ ਜਾ ਕੇ ਤੁਸੀਂ ਕਾਰਡੀਓ ਵਰਕਆਊਟ ਕਰੋ, ਇੰਕਲਾਈਨ ਟ੍ਰੈਡਮਿਲ ਚਲਾਓ, ਇੱਕ ਮਹੀਨਾ ਚਲਾਓ, ਉਹਦੇ ਨਾਲ ਤੁਹਾਡਾ ਸਟੈਮਿਨਾ ਬਣ ਜਾਂਦਾ। ਤੇ ਇੱਥੇ ਫਿਰ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਆ ਤੇ ਇੰਨਾ ਫਿਰ ਆਪਣਾ ਸਾਹ ਨਹੀਂ ਫੁੱਲਦਾ ਨਾ।
ਉੱਪਰ ਜਿੰਨੀਆਂ ਵੀ ਦੁਕਾਨਾਂ ਦੇਖੋ, ਉਹਨਾਂ ਦੇ ਵਿੱਚ ਨਾ ਕੋਲਡ ਡਰਿੰਕ ਜਾਂ ਹੋਰ ਖਾਣ ਵਾਲੀਆਂ ਚੀਜ਼ਾਂ ਇਸ ਤਰ੍ਹਾਂ ਉੱਪਰ ਜਾਂਦੀਆਂ ਨੇ ਦੁਕਾਨਾਂ ਦੇ ਵਿੱਚ ਨਾ। ਤੇ ਆ ਇੱਕ ਘੋੜੇ ਤੇ ਟੈਲਾਂ, ਕਿਸੇ ਨੇ ਆਪਣੀ ਦੁਕਾਨ ਦੀ ਫਿਟਿੰਗ ਵਧੀਆ ਕਰਨੀ ਹੋਣੀ ਨਾ, ਤਾਂ ਟੈਲਾਂ ਵੀ ਜਾ ਰਹੀਆਂ, ਕੋਕ ਜਾ ਰਹੀ ਹੈ ਖਾਣ ਪੀਣ। ਕਹਿੰਦੇ ਉੱਪਰ ਜਾ ਕੇ ਦੇਖੋ, ਹੁਣ ਪਾਣੀ ਦੀ ਬੋਤਲ ਥੱਲੇ ਵੀਹ ਰੁਪਏ ਦੀ ਹੈ, ਉੱਪਰ ਪਹੁੰਚਦੇ ਪਹੁੰਚਦੇ ਡੇਢ ਸੌ ਦੋ ਸੌ ਤੱਕ ਦੀ ਪਹੁੰਚ ਜਾਂਦੀ ਹੈ। ਕਾਰਨ ਕੀ ਹੈ ਕਿ ਇੰਨਾ ਉਹਨਾਂ ਤੇ ਵਿਚਾਰਿਆਂ ਤੇ ਮਿਹਨਤ ਆਉਂਦੀ ਹੈ, ਤਾਂ ਕਰਕੇ ਉੱਥੇ ਆਪਾਂ ਨੂੰ ਪਾਣੀ ਦੀ ਬੋਤਲ ਵੀ ਮਹਿੰਗੀ ਮਿਲਦੀ ਹੈ।
ਇਸ ਤਰ੍ਹਾਂ ਤੁਹਾਨੂੰ ਰਸਤੇ ਦੇ ਵਿੱਚ ਥੋੜ੍ਹੇ ਥੋੜ੍ਹੇ ਚਿਰ ਬਾਅਦ ਥੋੜ੍ਹੀਆਂ ਦੁਕਾਨਾਂ ਮਿਲਦੀਆਂ ਜਾਊਗੀਆਂ। ਤੁਸੀਂ ਰੁਕ ਕੇ ਸਾਹ ਲੈਣਾ ਜਾਂ ਕੁਛ ਮਾੜਾ ਮੋਟਾ ਖਾਣਾ ਪੀਣਾ ਖਾ ਪੀ ਸਕਦੇ ਆ। ਪਰ ਕੋਸ਼ਿਸ਼ ਕਰੋ ਜਦੋਂ ਤੁਸੀਂ ਇਹ ਰਸਤਾ ਕਰਦੇ ਆ ਤੈਅ ਚੜ੍ਹਾਈ ਚੜ੍ਹਦੇ ਆ ਤੇ ਹਲਕਾ ਫੁਲਕਾ ਹੀ ਖਾਓ, ਤਾਂ ਜੋ ਤੁਰਨਾ ਸੌਖਾ ਹੁੰਦਾ ਆ ਹਲਕਾ ਫੁਲਕਾ ਖਾਣ ਨਾਲ। ਜਦੋਂ ਉੱਥੋਂ ਚੜ੍ਹਾਈ ਸ਼ੁਰੂ ਕਰਦੇ ਆ, ਹਲਕਾ ਜਿਹਾ ਨਾਸ਼ਤਾ ਕਰਕੇ ਨਿਕਲੋ ਤੇ ਰਸਤੇ 'ਚ ਵੀ ਕੋਸ਼ਿਸ਼ ਕਰੋ ਬਹੁਤਾ ਕੁਛ ਜ਼ਿਆਦਾ ਨਾ ਖਾਓ ਪੀਓ।
ਜਦੋਂ ਤੁਸੀਂ ਗੋਬਿੰਦ ਘਾਟ ਤੋਂ ਗੁਰਦੁਆਰੇ ਤੋਂ ਤੁਰਦੇ ਹੋ, ਅੱਜ ਤਾਂ ਬੜਾ ਵਧੀਆ ਨਾਸ਼ਤਾ ਸੀ ਸਵੇਰੇ ਉੱਥੇ, ਤੇ ਤੁਹਾਨੂੰ ਦੁੱਧ ਵਾਲਾ ਦਲੀਆ ਮਿਲਿਆ ਹੈ ਨਾ। ਦੁੱਧ ਵਾਲਾ ਦਲੀਆ ਨਾਲ ਕੀ ਹੈ ਕਿ ਜਲਦੀ ਡਾਈਜੈਸਟ ਹੁੰਦਾ ਹੈ ਤੇ ਤੁਹਾਨੂੰ ਸਫ਼ਰ ਕਰਨ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਇਸ ਤਰ੍ਹਾਂ ਦੀ ਡਾਈਟ ਆਪਾਂ ਲਿਆ ਸਕਦੇ ਹਾਂ, ਓਟਸ ਓਟਸ ਵੀ ਨਾਲ ਲਿਜਾ ਸਕਦੇ ਹਾਂ ਆਪਾਂ, ਤੇ ਸੁੱਕੇ ਦੁੱਧ 'ਚ ਮਿਕਸ ਕਰਕੇ ਆਪਾਂ ਉਹ ਵੀ ਪੀ ਸਕਦੇ ਹਾਂ। ਕਿ ਜਿੰਨੀ ਹਲਕੀ ਡਾਈਟ ਲਵਾਂਗੇ ਉਹਨਾਂ ਨਾਲ ਨਾਲ ਵਧੀਆ ਰਹੇਗਾ, ਸਫ਼ਰ ਕਰਨ 'ਚ ਕੋਈ ਦਿੱਕਤ ਨਹੀਂ ਆਏਗੀ।
ਐਨਰਜੀ ਮਿਲਦੀ ਆ ਬਾਡੀ ਨੂੰ, ਐਨਰਜੀ ਮਿਲਦੀ ਰਹੂਗੀ ਤੇ ਪਰ ਕੋਈ ਇੰਨਾ ਹੈਵੀ ਨਹੀਂ ਫੀਲ ਹੋਊਗਾ। ਲਓ ਜੀ, ਸਾਹ ਚੜ੍ਹ ਗਿਆ ਹੁਣ ਥੋੜ੍ਹਾ। ਅਸੀਂ ਤਕਰੀਬਨ ਦੋ ਕਿਲੋਮੀਟਰ ਆ ਗਏ ਹੋਏ ਆ। ਹੁਣ ਥੋੜ੍ਹੀ ਦੇਰ ਲਈ ਇੱਥੇ ਬਹਿੰਦੇ ਆ ਤਾਂ ਕਿ ਗਾਂਹ ਦੀ ਯਾਤਰਾ ਜਿਹੜੀ ਇੱਥੋਂ ਕਰਨੀ ਹੈ ਉਹਦੇ ਵਾਸਤੇ ਐਨਰਜੀ ਮਿਲ ਸਕੇ। ਹਾਂਜੀ ਆਂਟੀ ਜੀ, ਠੀਕ ਹੋ? ਸਾਹ ਨਹੀਂ ਚੜਿਆ? ਨਹੀਂ ਚੜਿਆ, ਕੋਈ ਨਹੀਂ, ਇਹੀ ਕਹਿਣਾ ਸਾਹ ਨਹੀਂ ਚੜਨਾ, ਆਪਾਂ ਪਰਮਾਤਮਾ ਦਾ ਨਾਮ ਜਪਦੇ ਤੁਰੇ ਜਾਣਾ, ਆਪ ਹੀ ਪਰਮਾਤਮਾ ਆਪਾਂ ਨੂੰ ਸ਼ਕਤੀ ਦੇ ਦਿੰਦਾ।
ਇਹ ਸਾਰਾ ਕਿੰਨੇ ਕਿਲੋਮੀਟਰ ਹੈ?
ਨੋ।
ਨੌ।
ਰਸਤੇ 'ਚ ਜਾਂਦੇ ਜਾਂਦੇ ਵੀ ਕਈ ਜਗ੍ਹਾ ਤੇ ਚੜ੍ਹਾਈ ਆਉਂਦੀ ਆ ਤੇ ਕਈ ਜਗ੍ਹਾ ਤੇ ਤਰਾਈ ਵੀ ਆਉਂਦੀ ਹੈ। ਇਹ ਨਹੀਂ ਕਿ ਜਾਂਦੇ ਹੋਏ ਸਾਰੀ ਚੜ੍ਹਾਈ ਆਈ ਜਾਣੀ। ਆ ਦੇਖੋ ਹੁਣ ਜਿੱਦਾਂ ਇੱਥੋਂ ਤਰਾਈ ਦਾ ਰਸਤਾ ਆ, ਉਤਰਾਈ ਵੀ ਤੇ ਚੜ੍ਹਾਈ ਵੀ ਦੋਨੋਂ ਨਾਲ ਨਾਲ ਹੀ ਆ ਚੱਲਦੀਆਂ। ਚੱਲ ਰਹੀ ਹੈ ਨਾਲ ਦੀ ਨਾਲ ਪੈਦਲ ਤੇ ਨਾਲ ਦੀ ਨਾਲ ਨਦੀ ਆਪਣੇ ਨਾਲ ਹੀ ਚੱਲਦੀ ਹੈ ਯਾਤਰਾ ਦੇ ਦੌਰਾਨ। ਆਵਾਜ਼ ਤੁਸੀਂ ਸੁਣ ਹੀ ਸਕਦੇ ਆ।
ਸਫ਼ਰ ਦੇ ਨਾਲ ਨਾਲ ਤੁਹਾਨੂੰ ਜਿਹੜੇ ਕੁਦਰਤੀ ਨਜ਼ਾਰੇ ਦੇਖਣ ਨੂੰ ਨਾਲ ਨਾਲ ਮਿਲ ਰਹੇ ਨਾ, ਦੇਖੋ ਕਿੰਨਾ ਪਾਣੀ ਦਾ ਵਹਾਅ ਤੇਜ਼। ਤੇ ਪਵਨਦੀਪ ਕੌਰ ਜੀ ਅੱਗੇ ਨੇ ਮੇਰੇ ਤੋਂ, ਤੇ ਉਹਨਾਂ ਨੂੰ ਪੁੱਛਦੇ ਨੇ ਕਿਵੇਂ ਥਕਾਵਟ ਤਾਂ ਨਹੀਂ ਹੋਈ। ਹਾਂਜੀ ਪਵਨ ਜੀ, ਕਿਵੇਂ ਚੱਲ ਰਹੀ ਯਾਤਰਾ? ਲੱਗਦਾ ਸੁਣਿਆ ਨਹੀਂ। ਹਾਂਜੀ ਵਾਹਿਗੁਰੂ, ਕਿਵੇਂ ਚੱਲ ਰਹੀ ਯਾਤਰਾ?
ਹਾਂਜੀ,
ਕਿਵੇਂ ਚੱਲ ਰਹੀ ਯਾਤਰਾ?
ਬਸ ਚੱਲੀ ਜਾਂਦੇ ਆ,
ਸਹੀ ਹੈ, ਸਹੀ ਹੈ। ਥਕਾਵਟ ਤਾਂ ਨਹੀਂ ਹੋ ਰਹੀ?
ਬਿਲਕੁਲ ਸਹੀ ਆ। ਬਾਕੀ ਦੇਖੋ ਅੱਗੇ ਦੀ ਅੱਗੇ ਹਜੇ ਰਸਤਾ ਸਹੀ ਆ।
ਸਹੀ ਹੈ। ਰਾਸਤੇ ਵਿੱਚ ਦੁਕਾਨਾਂ ਆਉਂਦੀਆਂ ਨੇ।
ਲਓ ਜੀ, ਇੱਕ ਨਵਾਂ ਐਕਸਪੀਰੀਅੰਸ ਕੀਤਾ ਸੀ ਕਿ ਜੇ ਕਿੱਟ ਤੁਸੀਂ ਪਿੱਛੇ ਪਾ ਕੇ ਚੱਲਦੇ ਆ ਨਾ, ਤੇ ਚੜ੍ਹਾਈ ਟਾਈਮ ਆਪਾਂ ਨੂੰ ਥੋੜਾ ਅੱਗੇ ਨੂੰ ਬੈਂਡ ਹੋਣਾ ਪੈਂਦਾ, ਪਿੱਛੇ ਜ਼ਿਆਦਾ weight ਪੈਂਦਾ। ਕੋਸ਼ਿਸ਼ ਕਰੋ ਕਿੱਟ ਫਰੰਟ ਤੋਂ ਬੈਕ ਨੂੰ ਪਾ ਕੇ ਤੁਰੋ, ਫਿਰ ਇੰਨਾ ਪ੍ਰੈਸ਼ਰ ਨਹੀਂ ਪੈਂਦਾ ਬੈਕ ਤੇ, ਚੜ੍ਹਾਈ ਥੋੜੀ ਸੌਖੀ ਆ ਇਦਾਂ। ਅਦਰ ਕੰਟਰੀ ਤੋਂ ਵੀ ਲੋਕ ਆ ਰਹੇ ਆ ਦੇਖੋ ਯਾਤਰਾ ਤੇ। ਇਸ ਏਰੀਆ ਵਿੱਚ ਲੈਂਡ ਸਲਾਈਡਿੰਗ ਹੋਈ ਹੋਈ ਹੈ, ਰਸਤੇ ਵਿੱਚ ਦਰਖਤ ਵੀ ਡਿੱਗਾ ਹੋਇਆ ਤੇ ਪੱਥਰ ਵੀ ਕਾਫੀ ਖਿਸਕ ਕੇ ਥੱਲੇ ਆਏ ਹੋਏ ਆ, ਪਰ ਵੈਸੇ ਲੰਘਣ ਨੂੰ ਰਸਤਾ ਬਣਿਆ ਹੋਇਆ ਆ।
ਜਾਣਾ ਜਾਣਾ ਨਹੀਂ ਜਾਣਾ, ਅਜੇ ਤਾਂ ਜਾਣਾ।
ਯਾਤਰਾ ਕਰ ਆਏ ਆ ਕਿ ਜਾ ਰਹੇ ਹੋ? ਜਾ ਰਹੇ ਹੋ।
ਹਾਂ, ਰਾਤ ਆਏ ਸੀ ਪੁੱਤ, ਅਸੀਂ ਲੇਟ ਹੋ ਗਏ, ਜਾਮ 'ਚ ਫਸ ਗਏ ਰਾਤ।
ਪੈਦਲ ਹੀ ਜਾ ਰਹੇ।
ਅਸੀਂ ਨਾਲ ਹੀ ਸੀ ਤੁਹਾਡੇ ਇਹ ਜਿਹੜੇ ਟਰਨਲ 'ਚ
ਹਾਂ, ਬਸ ਫਿਰ ਨਾਲੇ ਸੀਗੇ ਆ, ਇੱਕ ਵਜੇ ਪਹੁੰਚੇ ਇੱਥੇ।
ਆਪਾਂ ਵੀ ਇੰਨੇ ਕੁ ਵਜੇ ਪਹੁੰਚੇ।
ਇੱਕ ਵੱਜ ਗਿਆ ਸੀ ਗੋਬਿੰਦ ਘਾਟ ਪਹੁੰਚਦਿਆਂ ਨੂੰ।
ਹਾਂ, ਫਿਰ ਤੜਕੇ ਫੇਰ ਅੱਖ ਖੁੱਲ ਗਈ, ਲੰਗਰ ਲੂੰਗਰ ਛਕਦੇ ਹੋਏ ਪੌਣੇ ਕੁ ਦੋ ਵੱਜ ਗਏ ਸਾਨੂੰ।
ਹਾਂਜੀ, ਬਸ ਸੇਮ ਟਾਈਮ ਹੀ ਰਿਹਾ ਜੀ।
ਪਰਚੀ ਪੁਰਚੀ ਕਟਾਈ, ਸਾਰਾ ਕੁਝ। ਹਾਂ, ਬਸ ਫਿਰ ਸਾਢੇ ਪੰਜ ਵਜੇ ਅੱਖ ਖੁੱਲ ਗਈ, ਮੈਂ ਹੁਣ ਤੁਰ ਪੈਂਦੇ ਆ ਫਿਰ ਹੌਲੀ ਹੌਲੀ।
ਬਾਬਾ ਜੀ ਵੀ ਸਾਡੇ ਨਾਲ ਹੀ ਰਾਤੀ ਸੀ। ਦੇਖ ਲਓ ਜੀ ਹਿੰਮਤ, ਦੇਖ ਲਓ ਬਾਬਾ ਜੀ ਦੀ।
ਬਸ ਆਪਣੀ ਹਿੰਮਤ ਨਹੀਂ ਜੀ, ਉਹਦੀ ਹਿੰਮਤ ਆ ਪੱਚੀਆਂ ਸਾਲਾਂ ਤੋਂ।
ਸੋ ਮਹਾਰਾਜ ਜੀ ਸੱਚੇ ਪਾਤਸ਼ਾਹ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇਹ ਬਾਬਾ ਜੀ ਵੀ ਸਾਡੇ ਨਾਲ ਹੀ ਸੀ ਰਾਤੀ। ਅਸੀਂ ਉਹ ਟਨਲ ਬਲੌਕ ਹੋਣ ਦੇ ਵਿੱਚ ਜਿੱਥੇ ਪੰਜ ਛੇ ਘੰਟੇ ਜਾਮ 'ਚ ਫਸੇ ਰਹੇ, ਉੱਥੇ ਇਹ ਵੀ ਸਾਡੇ ਨਾਲ ਹੀ ਸੀਗੇ। ਇਹਨਾਂ ਨੇ ਵੀ ਅੱਜ ਹੀ ਯਾਤਰਾ ਸ਼ੁਰੂ ਕੀਤੀ।
ਬਾਬਾ ਜੀ ਕਹਿ ਰਹੇ ਬਾਬਾ ਜੀ ਕਹਿ ਰਹੇ ਸੀ ਤੇ ਬਾਬਾ ਜੀ ਕਹਿ ਰਹੇ ਕਿ ਮੇਰਾ ਨਾ ਪੱਚੀ ਸਾਲ ਤੋਂ ਸੁਪਨਾ ਸੀ ਕਿ ਮੈਂ ਯਾਤਰਾ ਕਰਨੀ ਆ, ਪਰ ਕਿਸੇ ਨਾ ਕਿਸੇ ਕਾਰਨ ਕਰਕੇ ਰਹਿ ਜਾਂਦਾ ਸੀ। ਹੁਣ ਵੀ ਬੱਚੇ ਰੋਕ ਰਹੇ ਸੀਗੇ, ਉੱਥੇ ਪਹਾੜ ਆ ਇਸ ਤਰ੍ਹਾਂ ਵਾ ਹਨਾ, ਪਰ ਬਾਬਾ ਜੀ ਕਹਿੰਦੇ ਕੋਈ ਗੱਲ ਨੀ, ਜੋ ਮਰਜ਼ੀ ਹੋ ਜਾਵੇ ਮੈਂ ਜਾਣਾ। ਸੋ ਹਿੰਮ-
ਯਾਤਰਾ ਦੌਰਾਨ ਭੁੱਖ ਵੀ ਲੱਗਣੀ ਆ, ਪਰ ਖਾਣ ਵਾਲਾ ਸਮਾਨ ਨਹੀਂ ਆਪਾਂ ਜ਼ਿਆਦਾ ਚੱਕ ਸਕਦੇ। ਸੋ ਆਪਣੀ ਕਿੱਟ ਦੇ ਵਿੱਚ ਚਾਕਲੇਟ, ਮੇਰੇ ਕੋਲ ਸਨੀਕਰਸ ਆ, ਕਾਫੀ ਐਨਰਜੀ ਮਿਲੂਗੀ ਇਹਦੇ ਨਾਲ। ਤੇ ਇਦਾਂ ਦਾ ਤੁਸੀਂ ਕੁਛ ਛੋਟਾ ਮੋਟਾ ਜਿਹਦੇ ਨਾਲ ਤੁਹਾਡਾ ਪੇਟ ਨਾ ਜ਼ਿਆਦਾ ਭਰੇ ਤੇ ਪਰ ਤੁਹਾਡੀ ਬਾਡੀ ਨੂੰ ਐਨਰਜੀ ਮਿਲ ਜਵੇ। ਸੋ ਇਦਾਂ ਦਾ ਸਮਾਨ ਆਪਣੀ ਕਿੱਟ 'ਚ ਜ਼ਰੂਰ ਰੱਖੋ ਛੋਟਾ ਛੋਟਾ। ਆ ਇੱਕ ਪੁਲ ਨਿਕਲਦਾ ਰਸਤੇ ਵਿੱਚ, ਜਿਹੜੀ ਨਦੀ ਨਾਲ ਨਾਲ ਚੱਲਦੀ ਹੈ, ਇਹ ਉਹਦੇ ਉੱਤੇ ਉੱਤੇ ਚੱਲ ਰਿਹਾ ਪੁਲ। ਇੱਥੇ ਪਾਣੀ ਦਾ ਵਹਾਅ ਜਿਹੜਾ ਕਾਫੀ ਤੇਜ਼ ਆ। ਇਹ ਦੇਖੋ, ਰਸਤੇ ਵਿੱਚ ਇਸ ਤਰ੍ਹਾਂ ਨਾ ਪਾਣੀ ਕਾਫੀ ਜਗ੍ਹਾ ਮਿਲਦਾ ਆ, ਬਾਰਿਸ਼ ਦਾ ਵੀ ਖੜਾ ਆ, ਝਰਨਿਆਂ ਦਾ ਵੀ। ਤੇ ਕੋਸ਼ਿਸ਼ ਕਰੋ ਟਰੈਕਿੰਗ ਵਾਲੇ ਬੂਟ ਲਓ ਤੇ ਵਾਟਰਪ੍ਰੂਫ ਹੋਣ ਤੁਹਾਡੇ ਬੂਟ, ਵਾਟਰਪ੍ਰੂਫ ਹੋਣਗੇ ਤੇ ਪੈਰ ਨਹੀਂ ਗਿੱਲੇ ਹੁੰਦੇ ਆਪਣੇ। ਤੇ ਸ਼ੂਜ਼ ਜਿਹੜੇ ਸਿੰਪਲ ਹੁੰਦੇ ਆ ਸਪੋਰਟਸ ਸ਼ੂਜ਼, ਉਹ ਨਾ ਲਓ, ਟਰੈਕਿੰਗ ਵਾਲੇ ਬੂਟ ਲਓ ਜਿਨ੍ਹਾਂ ਦੇ ਨੀਚੇ ਸਪਾਈਕਸ ਲੱਗੇ ਹੁੰਦੇ ਆ। ਸਪਾਈਕਸ ਵਾਲੇ ਬੂਟ, ਉਹਨਾਂ ਨਾਲ ਪੈਰ ਨਹੀਂ ਤਿਲਕਦਾ ਤੇ ਪ੍ਰੋਪਰ ਇੱਕ ਗ੍ਰਿਪ ਬਣਿਆ ਰਹਿੰਦਾ ਪੈਰ ਦਾ। ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਸਮਾਂ ਆ ਗਿਆ ਬਰਸਾਤੀਆਂ ਖੋਲਣ ਦਾ। ਬਰਸਾਤੀਆਂ ਪਾਵਾਂਗੇ ਹੁਣ ਕਿ ਮੀਂਹ ਵੀ ਚਾਹੇ ਪੈ ਰਿਹਾ ਤੇ ਪਰ ਯਾਤਰਾ ਨਾ ਰੁਕੂਗੀ ਤੇ ਪੈਦਲ ਚੱਲਦੇ ਰਵਾਂਗੇ ਬਰਸਾਤੀਆਂ ਪਾ ਕੇ। ਹਾਂਜੀ, ਕੱਢੋ।
ਹਾਂਜੀ ਹਾਂਜੀ, ਬਰਸਾਤੀ ਨਿਕਲ ਰਹੀ ਹੈ ਜੀ।
ਲਓ ਜੀ, ਬਾਰਿਸ਼ ਹੋ ਰਹੀ ਆ ਪੂਰੀ, ਬਰਸਾਤੀਆਂ ਪਾ ਲੀਆਂ ਹੁਣ ਤੇ ਦੇਖੋ ਕਿੰਨਾ ਚਿਰ ਬਾਰਿਸ਼ ਲਗਾਤਾਰ ਰਹੂਗੀ, ਐਦਾਂ ਹੀ ਚੱਲਦੇ ਜਾਵਾਂਗੇ। ਇਸ ਤਰ੍ਹਾਂ ਰਸਤੇ ਦੇ ਵਿੱਚ ਵੀ ਜਿਹੜੇ ਆ ਝਰਨਿਆਂ ਦਾ ਪਾਣੀ ਆਉਂਦਾ ਆ, ਇਸ ਲਈ ਵਾਟਰਪ੍ਰੂਫ ਬੂਟ ਜਿਹੜੇ ਬਹੁਤ ਜ਼ਰੂਰੀ ਆ, ਕਿਉਂਕਿ ਦੋਵੇਂ ਦਿਨ ਦੀ ਯਾਤਰਾ ਇਹਨਾਂ ਬੂਟਾਂ ਨਾਲ ਹੀ ਕਰਨੀ ਹੁੰਦੀ ਆ। ਤੇ ਜੇ ਇੱਕੋ ਵਾਰੀ 'ਚ ਹੀ ਇੱਕ ਸਾਈਡ 'ਚ ਹੀ ਗਿੱਲੇ ਹੋ ਗਏ ਇਹ, ਫਿਰ ਦੂਜੇ ਦਿਨ ਦਾ ਬਹੁਤ ਔਖਾ ਹੋਊਗਾ।
ਯਾਤਰਾ ਲਗਾਤਾਰ ਜਾਰੀ ਹੈ, ਪਰ ਸੰਗਤ ਜਾਂ ਤਾਂ ਸਾਡੇ ਤੋਂ ਬਹੁਤ ਜ਼ਿਆਦਾ ਅੱਗੇ ਆ ਤੇ ਜਾਂ ਬਹੁਤ ਜ਼ਿਆਦਾ ਪਿੱਛੇ ਆ, ਕਿਉਂਕਿ ਸਾਨੂੰ ਰਸਤੇ 'ਚ ਨਾ ਤਾਂ ਅੱਗੇ ਕੋਈ ਮਿਲਿਆ ਤੇ ਇਹ ਦੇਖੋ ਜੀ, ਨਾ ਹੀ ਪਿੱਛੇ ਕੋਈ ਆ ਪੂਰੇ ਰਸਤੇ ਦੇ ਵਿੱਚ, ਬਸ ਅਸੀਂ ਦੋਵੇਂ ਜਾ ਰਹੇ ਆ।
ਬਾਰਿਸ਼ ਕਰਕੇ ਕਈ ਰੁਕ ਜਾਂਦੇ ਨੇ ਨਾ ਸਾਈਡ ਤੇ, ਬਾਰਿਸ਼ ਕਰਕੇ ਤਾਂ ਕਰਕੇ ਨਹੀਂ।
ਵੈਸੇ ਕੋਈ ਭਾਵੇਂ ਇਕੱਲੇ ਵੀ ਆ ਤੇ ਕੋਈ ਖਾਸ ਘਬਰਾਉਣ ਵਾਲੀ ਗੱਲ ਨਹੀਂ। ਸਾਰਾ ਰਸਤਾ ਖਾਲੀ ਹੈ। ਬਾਰਿਸ਼ ਹੋਣ ਦਾ ਕਰਕੇ ਮੌਸਮ ਥੋੜਾ ਜਿਹਾ ਸਾਫ਼ ਹੈ, ਉੱਪਰ ਬੱਦਲ ਨੇ ਪਰ ਕਲੀਅਰ ਉੱਦਾਂ ਹੈ, ਸਾਰਾ ਦਿਸ ਰਿਹਾ। ਝਰਨੇ ਦੇਖੋ ਬਹੁਤ ਉੱਚੀ ਉੱਚੀ ਜਗ੍ਹਾ ਤੋਂ ਚੱਲ ਰਹੇ ਆ। ਇਹ ਨਦੀ ਜਿਹੜੀ ਨਾਲ ਨਾਲ ਚੱਲ ਰਹੀ ਆ। ਬਹੁਤ ਉੱਚੀਆਂ ਪਹਾੜੀਆਂ ਨੇ, ਪਰ ਸੋਚ ਕੇ ਨਹੀਂ ਚੱਲਣਾ ਕਿ ਉਹ ਉੱਚੀ ਜਗ੍ਹਾ ਤੇ ਜਾਣਾ ਆ। ਨੀਵੇਂ ਨੀਵੇਂ ਦੇਖਦੇ ਤੁਰੇ ਜਾਓ, ਫਿਰ ਦੂਰ ਨਹੀਂ ਲੱਗਦਾ। ਹਾਂਜੀ, ਚੱਲੀਏ ਜੀ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ, ਕੁਦਰਤ ਦੇ ਨਜ਼ਾਰੇ।
ਪਹਿਲਾਂ ਬਾਰਿਸ਼ ਹੋ ਰਹੀ ਸੀ ਪਰ ਹੁਣ ਮੌਸਮ ਕਾਫੀ ਹੱਦ ਤੱਕ ਸਾਫ਼ ਹੋ ਚੁੱਕਾ ਆ। ਮੀਂਹ ਹਟ ਗਿਆ ਆ ਤੇ ਹੁਣ ਧੁੱਪ ਨਿਕਲ ਆਈ ਆ, ਜਿਹਦੇ ਨਾਲ ਸਾਰਾ ਕਲੀਅਰ ਦਿਖ ਰਿਹਾ ਆ। ਤੇ ਚ ਜਾਂਦੇ ਜਾਂਦੇ ਲੱਗਾ ਫੀਲ ਹੋਇਆ ਕਿ ਹੁਣ ਚਾਹ ਪੀ ਲੈਣੀ ਚਾਹੀਦੀ ਆ, ਪਰ ਸਾਨੂੰ ਦੋਵਾਂ ਨੂੰ ਵੀ ਕਿਸੇ ਦੇ ਹੱਥ ਦੀ ਚਾਹ ਨਹੀਂ ਪਸੰਦ। ਸੋ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਤੁਸੀਂ ਆਪੇ ਬਣਾ ਸਕਦੇ ਆ। ਹੁਣ ਆਪਾਂ ਆਪੇ ਚਾਹ ਬਣਾਵਾਂਗੇ ਇਹਨਾਂ ਦੇ ਇੱਥੇ। दो कप के लिए बहुत है, ठीक है ना? बहुत है। दूध भी डालना अभी तो चाय पत्ती। ਇੱਥੇ ਸੁੱਕਾ ਦੁੱਧ ਵਰਤਦੇ ਇਹ, ਤੇ ਇਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਉਹਨੂੰ ਪਾਣੀ 'ਚ ਮਿਕਸ ਕਰਕੇ। ਬਸ ਠੀਕ ਹੈ ਭਈਆ, वही डाल देंगे।
ਲਓ ਜੀ, ਚਾਹ ਤਾਂ ਸਾਡੀ ਹੋ ਗਈ ਆ ਰੈਡੀ ਹੁਣ।
ਵੀਡੀਓ।
ਲਓ ਜੀ, ਚਾਹ ਤਾਂ ਆਪਣੀ ਬਣ ਕੇ ਤਿਆਰ ਆ। ਦੋ ਦੋ ਬਿਸਕਿਟ ਖਾਣੇ ਆ ਹੁਣ ਚਾਹ ਦੇ ਨਾਲ। ਤੇ ਇੱਥੋਂ ਗੋਬਿੰਦ ਧਾਮ ਲਿਖਿਆ ਹੋਇਆ ਜੀ ਦੋ ਕਿਲੋਮੀਟਰ, ਇੱਥੋਂ ਦੋ ਕਿਲੋਮੀਟਰ ਆ। ਤਾਂ ਜੋ ਹੁਣ ਅਗਲੀ ਜਿਹੜੀ ਯਾਤਰਾ ਰਹਿ ਗਈ ਆ ਦੋ ਕਿਲੋਮੀਟਰ ਦੀ, ਹੋਰ ਸੌਖੀ ਹੋ ਜੂਗੀ।
ਸੱਤ ਕਿਲੋਮੀਟਰ ਆਪਾਂ ਕਰ ਲਈ ਆ ਯਾਤਰਾ, ਸੱਤ ਕਿਲੋਮੀਟਰ
ਹੂੰ ਸੱਤ ਕਿਲੋਮੀਟਰ ਹੋ ਗਈ ਆ, ਦੋ ਕਿਲੋਮੀਟਰ ਰਹਿ ਗਈ ਹੁਣ।
ਬੜੀ ਆਰਾਮਦਾਇਕ ਕੀਤੀ ਹੈ। ਚਲੋ ਫਿਰ ਵੀ ਰਾਸਤੇ 'ਚ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ। ਬਾਰਿਸ਼ ਜ਼ਰੂਰ ਜ਼ਰੂਰ ਪਈ ਹੈ, ਪਰ ਮਜ਼ਾ ਆ ਗਿਆ ਇੱਕ ਵਾਰੀ ਨਾ।
ਹੂੰ
ਤੇ ਹੁਣ ਦੋ ਕਿਲੋਮੀਟਰ ਦੀ ਰਹਿ ਗਈ ਹੈ, ਇੱਕ ਘੰਟੇ ਵਿੱਚ ਹੀ ਹੋ ਜਾਏਗੀ ਯਾਤਰਾ ਮੈਨੂੰ ਲੱਗਦਾ, ਇੱਕ ਜਾਂ ਡੇਢ ਘੰਟਾ ਲੱਗੇਗਾ ਤੇ ਆਰਾਮ ਨਾਲ ਇਹ ਯਾਤਰਾ ਜਿਹੜੀ ਦੋ ਘੰਟੇ ਅਸੀਂ ਗੋਬਿੰਦ ਘਾਟ ਪਹੁੰਚ ਜਾਵਾਂਗੇ, ਗੋ ਗੋਬਿੰਦ ਧਾਮ। ਬਈ ਸਾਡੇ ਨਾਲ ਦੀ ਸੰਗਤ ਵੀ ਸਾਨੂੰ ਇੱਥੇ ਮਿਲ ਗਈ ਹੈ, ਯਾਤਰਾ ਤੇ ਜਾ ਰਹੇ ਨੇ ਨਾਲ ਨਾਲ, ਅਸੀਂ ਵੀ ਇਹਨਾਂ ਦੇ ਮਗਰ। ਚਾਹ ਸਵਾਦ ਬਣਾਈ ਹੈ ਪਵਨ ਨੇ, ਆਪ ਬਣਾਈ, ਘਰੇ ਵੀ ਵੈਸੇ ਸਵਾਦ ਬਣਾਉਂਦੀ ਹੈ ਤੇ ਇੱਥੇ ਵੀ ਬੜੀ ਸਵਾਦ ਬਣਾ ਬਣਾਈ ਹੈ ਚਾਹ, ਆਨੰਦ ਆ ਗਿਆ ਪੀ ਕੇ।
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਗੋਬਿੰਦ ਧਾਮ ਵਿਖੇ ਤੇ ਇੱਥੇ ਅਸੀਂ ਅੱਜ ਰਾਤ ਸਟੇ ਕਰਾਂਗੇ। ਮੌਸਮ ਬਹੁਤ ਸੋਹਣਾ ਹੈ ਇੱਥੇ, ਬਾਰਿਸ਼ ਨਹੀਂ ਹੋ ਰਹੀ, ਬੱਦਲਵਾਈ ਪੂਰੀ ਹੈ ਇੱਥੇ ਹੋਈ ਹੋਈ। ਤੇ ਇਹ ਪੁਆਇੰਟ ਹੈ ਜਿੱਥੇ ਹੈਲੀਕਾਪਟਰ ਆ ਕੇ ਰੁਕਦੇ ਨੇ। ਇਹ ਦੋ ਹੈਲੀਪੈਡ ਬਣੇ ਹੋਏ ਨੇ ਇੱਥੇ, ਇੱਕ ਇੱਥੇ ਤੇ ਇੱਕ ਇੱਥੇ। ਤੇ ਬਹੁਤ ਸਾਰੇ ਲੋਕ ਇੱਥੇ ਕੈਂਪਿੰਗ ਵੀ ਕਰਨ ਆਉਂਦੇ ਆ। ਟਰੈਕਿੰਗ ਵਿੱਚ ਜਦੋਂ ਲੋਕ ਟਰੈਕਿੰਗ ਕਰਦੇ ਆ, ਆ ਕੈਂਪ ਲੱਗੇ ਹੋਏ ਆ ਲੋਕਾਂ ਦੇ। ਜਿਹੜੇ ਲੋਕ ਦਰਸ਼ਨ ਕਰਨ ਤਾਂ ਆਉਂਦੇ ਹੀ ਆ, ਬਹੁਤ ਲੋਕ ਟਰੈਕਿੰਗ ਵੀ ਕਰਨ ਆਉਂਦੇ ਆ। ਝਰਨਾ ਚੱਲ ਰਿਹਾ, ਪਰ ਬੱਦਲਾਂ ਦੇ ਥੋੜਾ ਓਹਲੇ ਹੋ ਗਿਆ ਇਹ। ਤੇ ਇਹੀ ਰਸਤਾ ਜਾਂਦਾ ਹੈ ਵੈਲੀ ਆਫ ਫਲਾਵਰਸ, ਫੁੱਲਾਂ ਦੀ ਘਾਟੀ ਨੂੰ। ਇੱਥੋਂ ਸਿਰਫ ਚਾਰ ਕਿਲੋਮੀਟਰ ਹੈ। ਜਿਸ ਜਗ੍ਹਾ ਤੇ ਹੈਲੀਪੈਡ ਆ, ਉੱਥੋਂ ਥੋੜੀ ਹੋਰ ਉੱਪਰ ਚੜ੍ਹਾਈ ਆਉਂਦੀ ਆ, ਜਿੱਥੇ ਗੁਰਦੁਆਰਾ ਸਾਹਿਬ ਹੈ ਗੋਬਿੰਦ ਧਾਮ। ਤੇ ਪਹਿਲਾਂ ਸਾਨੂੰ ਲੱਗਾ ਕਿ ਸ਼ਾਇਦ ਉੱਥੇ ਤੱਕ ਹੀ ਹੈ ਪੈਦਲ ਯਾਤਰਾ, ਪਰ ਉੱਥੋਂ ਇੱਕ ਕਿਲੋਮੀਟਰ ਦੇ ਕਰੀਬ ਚੜ੍ਹਾਈ ਹੋਰ ਹੈ ਤਾਂਹ ਨੂੰ ਚੜ੍ਹਨ ਦੇ ਲਈ। ਤੇ ਇਹ ਜਗ੍ਹਾ ਆ ਜਿੱਥੇ ਤੱਕ ਘੋੜੇ ਆਉਂਦੇ ਆ, ਜਿਹੜੀ ਸੰਗਤ ਘੋੜਿਆਂ ਤੇ ਆਉਂਦੀ ਆ ਉਹ ਬਸ ਇੱਥੇ ਤੱਕ ਛੱਡ ਦਿੰਦੇ ਆ। ਤੇ ਆ ਇਸ ਤੋਂ ਅੱਗੇ ਹੁਣ ਪਹੁੰਚ ਗਏ ਅਸੀਂ ਫਾਈਨਲੀ ਗੁਰਦੁਆਰਾ ਗੋਬਿੰਦ ਧਾਮ, ਜਿੱਥੇ ਸਥਿਤ ਹੈ।
ਨੌ ਵਜੇ ਚੱਲੇ ਸੀ ਰਾਤ ਦੇ ਕਹਿੰਦੇ।
ਤੇ ਅਸੀਂ ਸਵੇਰੇ ਨੌ ਵਜੇ ਯਾਤਰਾ ਸ਼ੁਰੂ ਕੀਤੀ ਸੀ ਤੇ ਇਸ ਟਾਈਮ ਸਵਾ ਦੋ ਹੋਏ ਆ ਤੇ ਅਸੀਂ ਪਹੁੰਚ ਗਏ ਆ। ਇੱਕ ਦੋ ਵਾਰ ਰੁਕੇ ਵੀ ਆ ਰਸਤੇ ਦੇ ਵਿੱਚ ਤੇ ਪਰ ਬਹੁਤ ਵਧੀਆ ਯਾਤਰਾ ਹੋ ਗਈ, ਇੰਨਾ ਪਤਾ ਨਹੀਂ ਲੱਗਾ।
ਸਹੀ ਗੱਲ ਆ, ਤੁਰੇ ਆਏ ਮੱਠੇ ਮੱਠੇ।
ਥੋੜਾ ਥੋੜਾ ਲੱਤਾਂ ਨੂੰ ਤਾਂ ਪਤਾ ਲੱਗਣਾ ਹੀ ਹੈ, ਪਰ ਉੱਦਾਂ ਕੋਈ ਦਿੱਕਤ ਨਹੀਂ ਆਈ। ਵਧੀਆ ਬਾਬਾ ਜੀ ਨੇ ਯਾਤਰਾ ਕਰਾਤੀ। ਆਪਾਂ ਹੁਣ ਪਹੁੰਚ ਗਏ ਆ ਗੁਰਦੁਆਰਾ ਗੋਬਿੰਦ ਧਾਮ ਵਿਖੇ।
ਗਾਂਗਰੀਆ ਗੁਰਦੁਆਰਾ ਗੋਬਿੰਦ ਧਾਮ ਇੱਥੇ ਹੈ ਜੀ ਗਾਂਗਰੀਆ ਵਿੱਚ। ਹੇਮਕੁੰਡ ਛੇ ਕਿਲੋਮੀਟਰ ਇੱਥੇ ਇਸ ਟਾਈਮ ਗੋਬਿੰਦ ਧਾਮ ਆ ਤੇ ਇੱਥੋਂ ਹੇਮਕੁੰਡ ਸਾਹਿਬ ਉੱਪਰ ਜਿਹੜੀ ਚੜ੍ਹਾਈ ਹੈ ਉਹ ਪੂਰੀ ਛੇ ਕਿਲੋਮੀਟਰ ਦੀ ਹੈ। ਸੋ ਜਿਹੜੀ ਕਿ ਆਪਾਂ ਕੱਲ ਸਵੇਰੇ ਸ਼ੁਰੂ ਕਰਾਂਗੇ ਉਹ ਵਾਲੀ ਚੜ੍ਹਾਈ, ਤੇ ਇੱਥੋਂ ਕਰੀਬ ਜਿੰਨਾ ਸਵੇਰ ਨੂੰ ਟਾਈਮ ਨਾਲ ਨਿਕਲਾਂਗੇ ਓਨਾ ਹੀ ਵਧੀਆ ਆ।
ਕੋਸ਼ਿਸ਼ ਕਰਾਂਗੇ ਕਿ ਪੰਜ ਕੁ ਵਜੇ ਨਿਕਲੀਏ, ਤਾਂ ਕਿ ਪੰਜ ਵਜੇ ਜਾਵਾਂਗੇ, ਦਸ ਕੁ ਵਜੇ ਨੀਅਰ ਨੀਅਰ ਅਬਾਊਟ ਪਹੁੰਚ ਜਾਵਾਂਗੇ ਅਸੀਂ।
ਇੱਥੇ ਇੱਦਾਂ ਛੋਟੀ ਜਿਹੀ ਮਾਰਕੀਟ ਬਣੀ ਹੋਈ ਆ, ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ। ਬਾਕੀ ਇੱਥੇ ਰੂਮ ਵਗੈਰਾ ਰੈਂਟ ਤੇ ਮਿਲ ਜਾਂਦੇ ਆ ਜੇ ਤੁਸੀਂ ਹੋਟਲ 'ਚ ਲੈਣਾ ਕਮਰਾ। ਤੇ ਤੇ ਲਓ ਜੀ, ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ। ਇਹ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦਾ ਗੁਰਦੁਆਰਾ ਇੱਥੇ ਗੋਬਿੰਦ ਧਾਮ।
ਤੇਰਾ ਸ਼ੁਕਰ ਦਾਤਿਆ।
ਤੇ ਗੁਰਦੁਆਰਾ ਸਾਹਿਬ ਵੱਲੋਂ ਹੀ ਇੱਥੇ ਰਹਿਣ ਦਾ ਪ੍ਰਬੰਧ ਹੈਗਾ ਆ, ਕਮਰੇ ਬਣੇ ਹੋਏ ਆ ਤੇ ਸੰਗਤ ਨੇ ਕਮਰੇ ਲੈ ਲਏ ਆ। ਬਹੁਤ ਵਧੀਆ ਸਿਸਟਮ ਆ ਰਹਿਣ ਦਾ ਇੱਥੇ। ਇੱਥੇ ਕਮਰਿਆਂ ਦੇ ਵਿੱਚ ਡਬਲ ਡਬਲ ਸਟੋਰੀ ਬੈੱਡ ਨੇ। ਅੱਧੀ ਸੰਗਤ ਏਦਾਂ ਨੀਚੇ ਵਾਲੇ ਬੈੱਡ ਤੇ ਆ ਸਕਦੀ ਹੈ, ਅੱਧੀ ਸੰਗਤ ਉੱਪਰ। ਸਹੀ ਆ।
ਇਹ ਕਰਾ ਰਹੇ ਹੋ?
ਬਹੁਤ ਜ਼ਿਆਦਾ ਲੈਗਸ ਜਿਹੜੀਆਂ ਨੀਚੋਂ ਨੀਚੋਂ ਪੇਨ ਹੋ ਰਹੀਆਂ ਸੀ ਗਿੱਟਿਆਂ ਦੇ ਕੋਲੋਂ ਸਪੈਸ਼ਲ, ਤੇ ਬੈਟਰ ਆ। ਅੱਛਾ,
ਕੋਈ ਗੱਲ, ਇੱਥੇ ਮਸਾਜ ਕਰਾ ਸਕਦੇ ਹੋ ਤੁਸੀਂ, ਕਿਉਂਕਿ ਜਿਹੜੀ ਆਇਲ ਮਸਾਜ ਹੁੰਦੀ ਹੈ ਉਹ ਕਈ ਵਾਰੀ ਬਹੁਤ ਜ਼ਿਆਦਾ ਪ੍ਰੈਸ ਕਰ ਦਿੰਦੇ ਨੇ, ਉਹਦੇ ਨਾਲ ਜ਼ਿਆਦਾ ਫਿਰ ਪੇਨ ਹੁੰਦੀਆਂ ਨੇ।
ਹਾਂਜੀ, ਆਪਾਂ ਵੀ ਆ ਗਏ।
ਹਾਂ, ਮੈਂ ਕਿਹਾ ਤੁਸੀਂ ਕਹਿ ਰਹੇ ਸੀਗੇ ਮਸਾਜ ਵਧੀਆ ਹੋ ਰਹੀ ਹੈ, ਤੇ ਫਿਰ ਮੇਰਾ ਵੀ ਮਨ ਬਣਿਆ ਚੱਲ ਕਰਵਾ ਲੈਂਦੇ ਹਾਂ। ਤੇ ਇਹਨਾਂ ਜਿਹੜੇ ਪੈਰਾਂ ਦੇ ਥੱਲੋਂ ਬੜੀ ਵਧੀਆ ਮਸਾਜ ਹੁੰਦੀ ਹੈ, ਗਿੱਟਿਆਂ ਤੋਂ ਉੱਪਰ ਵੀ ਹੋ ਰਹੀ ਹੈ। ਇਹਨਾਂ ਕੀ ਹੋ ਗਿਆ, ਰਿਲੈਕਸ ਹੋ ਜਾਣਗੇ ਨਾ।
ਜਿੰਨੀ ਵੀ ਅੱਜ ਪੈਦਲ ਯਾਤਰਾ ਕੀਤੀ ਹੈ, ਉਹ ਕਰਨ ਦੇ ਨਾਲ ਲੱਤਾਂ ਦਾ ਜਿੰਨਾ ਜਿੰਨਾ ਪਾਰਟ ਥੱਕਿਆ ਆ ਨਾ, ਇਹ ਮਸਾਜ ਸਪੈਸ਼ਲੀ ਉਹਦੇ ਲਈ ਹੈ ਤੇ ਵਧੀਆ ਆ। ਅਗਰ ਤੁਸੀਂ ਵੀ ਚਾਹੋ, ਜੇ ਤੁਹਾਨੂੰ ਲੱਗਦਾ ਹੈ ਕਿ ਥੋੜੀ ਥਕਾਵਟ ਫੀਲ ਹੋ ਰਹੀ ਆ ਕੱਲ ਨੂੰ, ਕਿਉਂਕਿ ਫਿਰ ਛੇ ਕਿਲੋਮੀਟਰ ਦੀ ਪੈਦਲ ਯਾਤਰਾ ਆ ਤੇ ਉਹ ਵੀ ਕਰਨੀ ਆ, ਜੇ ਤੁਹਾਨੂੰ ਲੱਗਦਾ ਕਿ ਥਕਾਵਟ ਆ ਤੇ ਜ਼ਰੂਰ ਕਰਵਾ ਲਿਓ। ਤੇ ਹੁਣ ਅਸੀਂ ਆਏ ਸੀ ਬਾਹਰ ਕੁਛ ਮਾਰਕੀਟ ਘੁੰਮਣ ਤੇ ਮਨ ਕੀਤਾ ਥੋੜਾ ਜਿਹਾ ਕੁਛ ਗਰਮਾ ਗਰਮ ਖਾ ਲਿਆ ਜਾਵੇ, ਤੇ ਆਪਾਂ ਆਰਡਰ ਕੀਤਾ ਸੂਪ ਤੇ ਸੂਪ ਆ ਗਿਆ ਜੀ ਸਾਡਾ।
ਕਿਉਂਕਿ ਠੰਡ ਬਹੁਤ ਜ਼ਿਆਦਾ ਆ ਤੇ ਕੁਛ ਇਦਾਂ ਦਾ ਹੀ ਬਾਡੀ ਨੂੰ ਵਾਰਮ ਕਰਨ ਦੇ ਲਈ ਚਾਹੀਦਾ ਆ, ਜਿਹਦੇ ਨਾਲ ਥੋੜੀ ਬਾਡੀ ਥੋੜੀ ਜਿਹਦੇ ਨਾਲ ਸੈੱਟ ਜਿਹਾ ਫੀਲ ਕਰੇ। ਤੇ ਕਿਉਂਕਿ ਜਦੋਂ ਆਪਾਂ ਚੜ੍ਹਾਈ ਚੜ੍ਹ ਕੇ ਆਉਂਦੇ ਆ, ਉਦੋਂ ਫੀਲ ਨਹੀਂ ਹੁੰਦਾ ਮੌਸਮ ਕਿੱਦਾਂ ਦਾ ਆ, ਕਿੱਦਾਂ ਦਾ ਨਹੀਂ, ਕਿਉਂਕਿ ਗਰਮੀ ਲੱਗਦੀ ਤੁਰਦਿਆਂ ਨੂੰ। ਪਰ ਹੁਣ ਆ ਕੇ ਜਿੱਦਾਂ ਇੱਥੇ ਸਾਨੂੰ ਹੋ ਗਿਆ ਆਲਮੋਸਟ ਸਵਾ ਦੋ ਵਜੇ ਦੇ ਅਸੀਂ ਪਹੁੰਚੇ ਹਾਂ ਤੇ ਇਸ ਟਾਈਮ ਅੱਠ ਵੱਜ ਚੁੱਕੇ ਆ ਤੇ ਹੁਣ ਪੂਰੀ ਜ਼ਿਆਦਾ ਇੱਥੇ ਠੰਡ ਲੱਗ ਰਹੀ ਆ। ਤੇ ਕਿਉਂਕਿ ਬਾਡੀ ਹੁਣ ਪਹਿਲਾਂ ਉਦੋਂ ਤੁਰਦਿਆਂ ਦੀ ਗਰਮ ਸੀ, ਹੁਣ ਪੂਰੀ ਠੰਡੀ ਹੋ ਚੁੱਕੀ ਆ। ਤੇ ਇਹੋ ਜਿਹੇ ਮੌਸਮ ਦੇ ਵਿੱਚ ਕੁਛ ਵਾਰਮ ਜਿਹਾ ਮਿਲੇ ਬਾਡੀ ਨੂੰ ਤੇ ਥੋੜਾ ਜ਼ਿਆਦਾ ਸੈੱਟ ਹੁੰਦਾ ਆ। ਵੈਸੇ ਤਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਪੂਰਾ ਪ੍ਰਬੰਧ ਆ, ਪਰ ਸੂਪ ਜਿਹੜਾ ਆ ਉਹ ਬਾਡੀ ਨੂੰ ਥੋੜਾ ਸੈੱਟ ਕਰੂਗਾ, ਇਹ ਸੋਚ ਕੇ ਆਪਾਂ ਇੱਥੇ ਆਏ। ਸੋ ਇਸ ਟਾਈਮ ਸਮਾਪਤੀ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਚੁੱਕੀ ਹੈ, ਸੁਖਾਸਣ ਹੋ ਚੁੱਕਿਆ ਹੈ ਤੇ ਆਪਾਂ ਵੀ ਅੱਜ ਇਸ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਕੱਲ ਸਵੇਰੇ ਇੱਥੋਂ ਯਾਤਰਾ ਸ਼ੁਰੂ ਕਰਾਂਗੇ ਹੇਮਕੁੰਟ ਸਾਹਿਬ ਦੇ ਲਈ, ਜਿਹੜੀ ਇੱਥੋਂ ਛੇ ਕਿਲੋਮੀਟਰ ਦੀ ਚੜ੍ਹਾਈ ਹੈ, ਉਹ ਤੁਹਾਨੂੰ ਵਿਖਾਵਾਂਗੇ ਸਾਰੀ ਨਵੇਂ ਵਲੌਗ ਦੇ ਵਿੱਚ। ਇਹ ਵਲੌਗ ਨੂੰ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।